80000 ਰੁਪਇਆ ਦੇਵਾਂਗੇ ਔਰ ਜ਼ਰੂਰ ਦੇਵਾਂਗੇ ਕਦੇ ਵੀ ਮਹਿਲਾਵਾਂ ਨੂੰ ਖਾਸ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਨਾਰਾਜ਼ ਨਹੀਂ ਕਰੇਗੀ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਦੇ ਵੀ ਕਿਸਾਨ ਪੱਖੀ ਫੈਸਲੇ ਨਹੀਂ ਲਏ ਸਾਡੇ ਤਕਰੀਬਨ ਸਾਲ ਭਰ ਤੋਂ ਲੈ ਕੇ ਕਿਸਾਨ ਪੰਜਾਬ ਦੇ ਵੀ ਹਰਿਆਣੇ ਦੇ ਉੱਥੇ ਬੈਠੇ ਰਹੇ ਸੀ ਔਰ 700 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਸੀ ਸੋ ਸ਼ਹੀਦੀਆਂ ਪਾਉਣ ਨਾਲ ਕੇਂਦਰ ਸਰਕਾਰ ਤੇ ਕਰਨ ਤੇ ਕੋਈ ਜੂਨ ਨਹੀਂ ਰੇਗ ਰਹੀ ਇਹਦਾ ਮਤਲਬ ਇਹ ਹੈ ਕਿ ਤਾਂ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਰ ਕੁਸ ਲੋਕ ਤੇ ਇੱਕ ਪਾਰਟਿਕੂਲਰ ਕੈਟਾਗਰੀ ਖਾਸ ਕਰਕੇ ਕਿਸਾਨ ਜਿਹੜੇ ਅੰਨਦਾਤਾ ਨੇ ਭਾਰਤ ਦੇ ਉਨ੍ਹਾਂ ਦੇ ਖਿਲਾਫ ਜਿਹੜਾ ਮੋਦੀ ਸਰਕਾਰ ਹੈ ਉਨ੍ਹਾਂ ਦੇ ਖਿਲਾਫ ਚੱਲ ਕੇ ਕੋਆਪਰੇਟਿਵ ਕਰਾਣਿਆਂ ਨੂੰ ਡੋਮਿਨੇਟ ਕਰਨਾ ਚਾਹੁੰਦੀ ਹੈ ਉਸੇ ਪਾਸੇ ਡਕੈਸਾ ਨੇ ਇੱਕ ਬਿਆਨ ਦਿੱਤਾ ਹੈਗਾ ਵੀ ਜਿਹੜਾ ਕਿਸਾਨ ਸੰਘਰਸ਼ ਕਰ ਰਿਹਾ ਹੈਗਾ ਤਾਂ ਕੇਂਦਰ ਸਰਕਾਰ ਨੂੰ ਲਾਦਾ ਲੈ ਰਹੀ ਹੈਗੀ ਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਹੈ ਦਬਾਅ ਪਾ ਰਹੀ ਹੈ ਬਿਲਕੁਲ ਜੀ ਉਹਨਾਂ ਦਾ ਤਾਂ ਇਹ ਮੁੱਦਾ ਹੀ ਹੁੰਦਾ ਕਿ ਹਰ ਗੱਲ ਤੇ ਸਟੇਟ ਨੂੰ ਘੇਰ ਲੋ ਔਰ ਉਸ ਸਟੇਟ ਨੂੰ ਘੇਰੋ ਜਿੱਥੇ ਭਾਜਪਾ ਦੀ ਸਰਕਾਰ ਹੈ ਨਹੀਂ ਸੋ ਬੇਸਿਕਲੀ ਇਹ ਕੇਂਦਰ ਸਰਕਾਰ ਦਾ ਨਹੀਂ ਭਾਜਪਾ ਦਾ ਅਜੰਡਾ ਹੈ ਵੀ ਜਿੱਥੇ ਭਾਜਪੀ ਦੀ ਸਰਕਾਰ ਹੈ ਨਹੀਂ ਉੱਥੇ ਲੋਕਾਂ ਨੇ ਸਰਕਾਰ ਦੇ ਵਿਰੋਧ ਕਰਦੇ ਹੋ ਤੇ ਇਹੋ ਜਿਹਾ ਕਾਨੂੰਨ ਲੈ ਕੇ ਆਓ ਜਿਹੜੇ ਕਿ ਸਾਡੇ ਕਿਰਤੀ ਕਿਸਾਨਾਂ ਨੂੰ ਉੱਤੇ ਹੀ ਨਾ ਉੱਠਣ ਦੇਣ ਸੋ ਅਸੀਂ ਇਸ ਗੱਲ ਦਾ ਸਖਤ ਵਿਰੋਧ ਕਰਦੇ ਹਾਂ ਮੈਂ ਸਮੂਹ ਲੋਟਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੁਬਾਰਕਬਾਦ ਵੀ ਦੇਣਾ ਚਾਹਾਂਗੀ ਔਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਵੀ ਉਹਨਾਂ ਦੇ ਅੱਗੇ ਬੇਨਤੀ ਕਰਾਂਗੀ ਕਿ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਗੁਰੂ ਸਾਹਿਬ ਨੇ ਜਿੱਥੇ ਆਪਦਾ ਪਰਿਵਾਰ ਵਾਰਿਆ ਸੀ ਉੱਥੇ ਸਾਨੂੰ ਵੀ ਉਹਨਾਂ ਤੋਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਦੇ ਰਾਹ ਜ਼ਿੰਦਗੀ ਦੇ ਸੁਖਾਲੇ ਬਣਾਉਣੇ ਚਾਹੀਦੇ ਆ ਘਟੋ ਘਟ ਗਲਤ ਦੇ ਖਿਲਾਫ ਜਰੂਰ ਖੜਨਾ ਚਾਹੀਦਾ ਦੂਸਰੇ ਪਾਸੇ ਕਿਸਾਨੀ ਸ਼ਿਵਾਰਚ ਲਗਾਤਾਰ ਬੋਲਦਾ ਜਾ ਰਿਹਾ ਹੈ ਕਿੰਦਰ ਸਰਕਾਰ ਅਗੇ ਤੱਕ ਵੀ ਨਾ ਸੁਣਵਾਈ ਨਹੀਂ ਕਰ ਰਹੀ ਕਿ ਢੱਲੇਬਾ ਦੀ ਵੀ ਤੋਂ ਖਿਆਲ ਰੱਖਣਾ ਹੈ ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਦੇ ਵੀ ਕਿਸਾਨ ਪੱਖੀ ਫੈਸਲੇ ਨਹੀਂ ਲਏ ਸਾਟੇ ਤਕਰੀਬਨ ਸਾਲ ਪਰ ਤੋਂ ਲੈ ਕੇ ਕਿਸਾਨ ਪੰਜਾਬ ਦੇ ਵੀ ਹਰਿਆਣਾ ਦੇ ਉੱਥੇ ਬੈਠੇ ਰਹੇ ਸੀ ਔਰ 700 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਸੀ ਸੋ ਸ਼ਹੀਦੀਆਂ ਪਾਉਣ ਨਾਲ ਕੇਂਦਰ ਸਰਕਾਰ ਤੇ ਕਰਨ ਤੇ ਕੋਈ ਜੂਨ ਨਹੀਂ ਰੇਗ ਰਹੀ ਇਹਦਾ ਮਤਲਬ ਇਹ ਹੈ ਕਿ ਤਾਂ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਰਪ੍ਰਸਤ ਲੋਕ ਤੇ ਇੱਕ ਪਾਰਟਿਕੂਲਰ ਕੈਟਾਗਰੀ ਖਾਸ ਕਰਕੇ ਕਿਸਾਨ ਜਿਹੜੇ ਅੰਨਦਾਤਾ ਨੇ ਭਾਰਤ ਦੇ ਉਹਨਾਂ ਦੇ ਖਿਲਾਫ ਜਿਹੜਾ ਮੋਦੀ ਸਰਕਾਰ ਹੈ ਉਨ੍ਹਾਂ ਦੇ ਖਿਲਾਫ ਚੱਲ ਕੇ ਕੋਆਪਰੇਟਿਵ ਕਰਾਣਿਆਂ ਨੂੰ ਡੋਮਿਨੇਟ ਕਰਨਾ ਚਾਹੁੰਦੀ ਹੈ ਉਸੇ ਕੋਈ ਡਕੈ ਸਾਹਿਬ ਨੇ ਇੱਕ ਬਿਆਨ ਦਿੱਤਾ ਹੈਗਾ ਵੀ ਜਿਹੜਾ ਸੰਘਰਸ਼ ਕਰ ਰਿਹਾ ਹੈਗਾ ਤਾਂ ਕੇਂਦਰ ਸਰਕਾਰ ਨੂੰ ਫਾਇਦਾ ਲੈ ਰਹੇ ਹੈਗੇ ਆ ਤੇ ਉਹ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਹੈ ਦਬਾਅ ਪਾ ਰਹੇ ਬਿਲਕੁਲ ਜੀ ਉਹਨਾਂ ਦਾ ਤਾਂ ਇਹ ਮੁੱਦਾ ਹੀ ਹੁੰਦਾ ਕਿ ਹਰ ਗੱਲ ਤੇ ਸਟੇਟ ਨੂੰ ਘੇਰ ਲੋ ਔਰ ਉਸ ਸਟੇਟ ਨੂੰ ਘੇਰੋ ਜਿੱਥੇ ਭਾਜਪਾ ਦੀ ਸਰਕਾਰ ਹੈ ਨਹੀਂ ਸੋ ਬੇਸਿਕਲੀ ਇਹ ਕੇਂਦਰ ਸਰਕਾਰ ਦਾ ਨਹੀਂ ਭਾਜਪਾ ਦਾ ਏਜੰਡਾ ਵੀ ਜਿੱਥੇ ਭਾਜਪਾ ਦੀ ਸਰਕਾਰ ਹੈ ਨਹੀਂ ਉੱਥੇ ਲੋਕਾਂ ਨੂੰ ਸਰਕਾਰ ਦੇ ਵਿਰੁੱਧ ਕਰ ਦਿਓ ਤੇ ਇਹੋ ਜਿਹੀ ਕਾਨੂੰਨ ਲੈ ਕੇ ਆਓ ਜਿਹੜੇ ਕਿ ਸਾਡੇ ਕਿਰਤੀ ਕਿਸਾਨਾਂ ਨੂੰ ਉੱਤੇ ਹੀ ਨਾ ਉਠਣ ਦੇਣ ਸੋ ਅਸੀਂ ਇਸ ਗੱਲ ਦਾ ਸਖਤ ਵਿਰੋਧ ਕਰਦੇ ਹਾਂ ਸਾਡੇ ਪਾਸੇ ਇਹ ਕਾਂਗਰਸ ਪਾਰਟੀ ਜਿਹੜੀ ਹੈਗੀ ਆ ਦਿੱਲੀ ਦੇ ਵਿੱਚ ਆਪ ਪਾਰਟੀ ਨੂੰ ਕਿਹਨੂੰ ਉਤਾਰ ਰਹੀ ਹੈ ਜਿਹੜੇ ਪੰਜਾਬ ਦੇ ਵਿੱਚ ਜਿਹੜਾ 1000 ਰੁਪਏ ਦੇਣ ਦਾ ਵਾਅਦਾ ਕੀਤਾ ਉਹ ਵੀ ਨਾ ਪੂਰਾ ਕੀਤਾ ਹੁਣ ਦਿੱਲੀ ਦੇ ਵਿੱਚ ਨਵੀਆਂ ਕਾਂਗਰਸ ਨੇ ਕੀ ਕਰਤਾ ਇੰਨੇ ਸਾਲ ਰਹੇਗੇ ਮੈਨੂੰ ਲੱਗਦਾ 75 ਸਾਲਾਂ ਦੇ ਵਿੱਚ ਕਿੰਨੀ ਵਾਰੀ ਤਾਂ ਕਾਂਗਰਸ ਹੀ ਆ ਗਈ ਪੰਜਾਬ ਦੇ ਵਿੱਚ ਤੇ ਆ ਪਿਛਲੇ 5 ਸਾਲਾਂ 'ਚ ਉਹਨਾਂ ਨੇ ਕਿਹੜੀ ਨੌਕਰੀ ਦਿੱਤੀ ਹੈ ਜਿਹੜੇ ਭਗਵੰਤ ਮਾਨ ਸਾਹਿਬ ਸਰਕਾਰੀ ਨੌਕਰੀਆਂ ਗਰੀਬ ਪਰਿਵਾਰਾਂ ਦੇ ਕੀ ਕਾਂਗਰਸ ਨੇ ਕਿਸੇ ਇੱਕ ਵੀ ਕੋਈ ਵੀ ਨੌਕਰੀ ਕੱਢੀ ਹੋਵੇ ਤਾਂ ਮੈਨੂੰ ਦੱਸ ਦੋ ਸੋ ਆਪਣੀ ਪੀੜ੍ਹੀ ਥਲੇ ਸੋਟਾ 10000 ਰੁਪਇਆ ਕਦੋਂ ਦੇਣ ਜਾ ਰਹੇ ਹੋ ਉਸ ਨੂੰ ਪੁੱਛਣਾ ਅਸੀਂ 10000 ਰੁਪਇਆ ਦੇਵਾਂਗੇ ਔਰ ਜ਼ਰੂਰ ਦੇਵਾਂਗੇ ਕਦੇ ਵੀ ਮਹਿਲਾਵਾਂ ਨੂੰ ਖਾਸ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਨਾਰਾਜ਼ ਨਾ ਕਰੇ